ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਦੇਖਣ ਵਾਲਿਆਂ ਨੂੰ, ਤੇ welcome ਆ ਜੀ ਤੁਹਾਡਾ ਸਿੱਧੀਆਂ ਗੱਲਾਂ ਵਿਦ ਲੱਕੀ ਬਾਜਵਾ। ਅੱਜ ਅਸੀਂ ਪਹਿਲਾ PODCAST ਸ਼ੁਰੂ ਕਰਨ ਜਾ ਰਹੇ ਹਾਂ ਨਾ, ਤੇ ਮੇਰੇ ਨਾਲ ਨੇ ਭਿੰਡਰ ਸਾਹਿਬ। Welcome Bhinder ਸਾਹਿਬ।
ਬਹੁਤ ਬਹੁਤ ਧੰਨਵਾਦ ਜੀ।
ਭਿੰਡਰ ਸਾਹਿਬ ਫਰੋਮ ਟੋਰਾਂਟੋ। ਤੇ ਭਿੰਡਰ ਸਾਹਿਬ, ਆਪਾਂ PODCAST ਦੇ ਵਿੱਚ ਉਹ ਜੋ ਆਪਣੀ ਸੁਸਾਇਟੀ 'ਚ ਹੋ ਰਿਹਾ ਹੈ, ਜੋ ਅੱਜ ਕੱਲ੍ਹ ਅਮਰੀਕਾ ਦੇ ਵਿੱਚ ਚੱਲ ਰਿਹਾ ਹੈ ਸਾਰਾ ਕੁਝ, ਆਪਾਂ ਸਾਰੀਆਂ ਖੁੱਲ੍ਹ ਕੇ ਗੱਲਾਂ ਬਾਤਾਂ ਕਰਿਆ ਕਰਾਂਗੇ ਇਹਦੇ ਵਿੱਚ।
ਯੂ ਐਸ 'ਚ ਜੋ ਚੱਲਦਾ, ਜੋ ਕੈਨੇਡਾ ਚੱਲਦਾ ਪਿਆ ਆਪਣਾ,
ਕਿਆ ਬੜਾ ਰੌਲਾ ਪਿਆ ਹੋਇਆ ਇੰਡੀਆ ਦੇ ਵਿੱਚ ਵੀ, ਯੂ ਐਸ ਏ ਦੇ ਵਿੱਚ ਟਰੰਪ ਨੇ ਜੀਣਾ ਹਾਲ ਬਹਾਲ ਕੀਤਾ ਲੋਕਾਂ ਦਾ, ਆਪਣੇ ਪੰਜਾਬੀਆਂ ਦਾ ਜਾਂ ਸਾਰਿਆਂ ਦਾ, ਤੇ ਵਿਚਾਰ ਸਾਂਝੇ ਕਰਾਂਗੇ। ਮੈਂ ਵੀ ਇੰਡੀਆ ਲਾ ਕੇ ਆਇਆ ਹੁਣ ਮਹੀਨਾ, ਤੇ ਤੁਸੀਂ ਵੀ ਆਏ ਜੇ ਦੋ ਤਿੰਨ ਮਹੀਨੇ ਲਾ ਕੇ, ਤੇ ਉਹਦੇ ਬਾਰੇ ਟ੍ਰਿਪ ਯਾਰ ਬੜਾ ਵਧੀਆ ਸੀ, ਕੋਈ ਪਰੇਸ਼ਾਨੀ ਨਹੀਂ, ਕੋਈ ਉੱਦਾਂ ਨਹੀਂ।
ਕਿੱਦਾਂ ਰਿਹਾ ਤੁਹਾਡਾ ਟ੍ਰਿਪ?
ਜਿੱਦਾਂ ਇੱਥੇ ਵੀ ਜਦੋਂ ਵਾਪਸ ਆਏ ਆ ਤੇ ਆਣ ਕੇ ਇਮੀਗ੍ਰੇਸ਼ਨ ਅਫਸਰ ਆ ਜਿਹੜਾ, ਜਦੋਂ ਇਮੀਗ੍ਰੇਸ਼ਨ ਤੁਹਾਡੀ ਹੁੰਦੀ ਏ, ਉਹ ਸਿੱਧਾ ਆਣ ਕੇ ਕਹਿੰਦਾ welcome to welcome back.
ਤੇ
ਕੋਈ ਕੁਐਸਚਨ ਨਹੀਂ, ਕੋਈ ਕੁਝ ਨਹੀਂ।
ਚਲੋ ਮੈਂ ਤੁਹਾਨੂੰ ਇੱਕ ਕੁਐਸਚਨ ਪੁੱਛਦਾ।
ਹਾਂਜੀ ਹਾਂਜੀ।
ਪਹਿਲਾਂ ਇਹ ਦੱਸੋ ਮੈਨੂੰ, ਤੁਸੀਂ ਚੀਮੇ ਬਾਈ ਦਾ ਗਾਣਾ ਸੁਣਿਆ, ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ?
ਉਹ ਗੱਲ ਪਤਾ ਕੀ ਹੁੰਦੀ ਹੈ, ਜਿਹੜੀ ਆਪਣੀ ਕਮਿਊਨਿਟੀ ਹੈ ਨਾ, ਜਦੋਂ ਪਹਿਲਾਂ ਬਾਰਡਰ ਟੱਪ ਕੇ ਹੁੰਦੇ ਸੀ ਨਾ, ਤੇ ਲੋਕੀ ਮਗਰ ਘਰ ਦੇ ਵੀ ਅਰਦਾਸ ਕਰਦੇ ਹੁੰਦੇ ਸੀ ਤੇ ਇੱਧਰ ਵੀ ਕਰਦੇ ਹੁੰਦੇ ਸੀ, ਬਾਬਾ ਸਾਨੂੰ ਇੱਕ ਵਾਰੀ ਪਹੁੰਚਾ ਦੇ। ਫਿਰ ਆ ਗਿਆ ਇੰਟਰਨੈਟ ਦਾ ਜ਼ਮਾਨਾ, ਉਤੋਂ ਚੀਮੇ ਨੇ ਗਾਣਾ ਕੱਢਤਾ ਪਤੰਦਰ ਨੇ, ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ।
ਕੱਢਤਾ।
ਤੇ ਜਿਹੜੇ ਮੁੰਡੇ ਤੇ ਜਿਹੜੇ ਉਹ ਕਰਦੇ ਹੁੰਦੇ ਸੀ ਪਹਿਲਾਂ ਵੀ ਬਾਬੇ ਦਾ ਸ਼ੁਕਰ ਕਰਦੇ ਹੁੰਦੇ, ਵਾਹਿਗੁਰੂ ਤੇਰਾ ਸ਼ੁਕਰ ਆ ਕਿ ਸਾਨੂੰ ਤੂੰ ਜਿੰਨੇ ਅਸੀਂ ਪੈਸੇ ਲਾ ਕੇ ਆਏ ਆ, ਤੂੰ ਸਾਨੂੰ ਆਪਣੇ ਪਹੁੰਚਾ ਦਿੱਤਾ ਹੈ, ਉੱਥੇ ਅਮਰੀਕਾ ਦੇ ਵਿੱਚ ਪਹੁੰਚ ਗਏ ਆ।
ਅੱਛਾ, ਇੱਕ ਗੱਲ ਮੈਂ ਪੁੱਛਣੀ ਤੁਹਾਡੇ ਕੋਲ, ਕਿ ਇਹ ਗੱਲ ਸੱਚੀ ਹੈ ਕਿ ਮੈਂ ਸੁਣਿਆ ਕਈ ਪਿੰਡਾਂ ਦੇ ਵਿੱਚ ਉਦੋਂ ਪਤਾ ਲੱਗਦਾ ਸੀਗਾ ਕਿ ਮੁੰਡਾ ਅਮਰੀਕਾ ਪਹੁੰਚ ਗਿਆ, ਲੋਕੀ ਜਦੋਂ ਰਾਤ ਨੂੰ ਹਵਾਈਆਂ ਤੇ ਛੁਰਲੀਆਂ ਤੇ ਪਟਾਕੇ ਚਲਾਉਂਦੇ ਹੁੰਦੇ ਸੀ?
ਹਾਂਜੀ ਹਾਂਜੀ, ਆਹ ਗੱਲ ਨਾ ਤੁਹਾਡੀ ਹਰਿਆਣੇ ਦੇ ਵਿੱਚ ਨੇ ਆਪਣੇ ਭਰਾ ਰਹਿੰਦੇ ਨਾ ਉੱਥੇ, ਹਰਿਆਣੇ 'ਚ ਪਿੰਡ ਆ ਹਾਬੜੀ।
ਅੱਛਾ ਜੀ।
ਹਾਂ, ਤੇ ਉੱਥੇ ਉਹ ਕੀ ਕਰਦੇ ਨੇ, ਜਦੋਂ ਰਾਤ ਨੂੰ ਲਾ ਲਓ ਸਭ ਪਟਾਕੇ ਚੱਲ ਗਏ ਨਾ, ਚੱਲ ਪਏ ਨੇ, ਉਹਨਾਂ ਨੂੰ ਪਤਾ ਲੱਗਦਾ ਵੀ ਮੁੰਡਾ ਅਮਰੀਕਾ ਪਹੁੰਚ ਗਿਆ।
ਵਾਹ ਜੀ।
ਹਰਿਆਣੇ ਦੇ ਵਿੱਚ ਆ ਪਿੰਡ ਦੇ ਵਿੱਚ ਹੈਗੀ ਹੈ।
ਅੱਛਾ, ਕਾਫੀ ਵੱਡਾ ਪਿੰਡ ਹੈ ਨਾ?
ਹਾਂ ਹਾਂ, ਤੇ ਆਪਾਂ ਗੱਲ ਕਰ ਰਹੇ ਹਾਂ ਕਿ ਟਰੰਪ ਨੇ, ਅੱਛਾ ਚੀਮੇ ਨੇ ਕੱਢਤਾ ਗਾਣਾ, ਤੇ ਆਪਣੇ ਤੈਨੂੰ ਪਤਾ ਵੀ ਆਪਣੇ ਜਿਹੜੇ ਪੰਜਾਬੀ ਨੇ ਉਹ ਲੈਂਦੇ ਨੇ ਇਹਦਾ ਲਾਹਾ।
ਹੂੰ ਬਿਲਕੁਲ।
ਜਿਹੜੇ ਪਹਿਲਾਂ ਅਰਦਾਸਾਂ ਕਰਕੇ ਆਉਂਦੇ ਹੁੰਦੇ ਸੀ, ਉਹ ਪਹਾੜ ਤੇ ਥਾਪੀਆਂ ਮਾਰ ਮਾਰ ਕੇ ਆਉਣ ਡੇ ਪਏ ਨੇ। ਜਦੋਂ ਉਹਨਾਂ ਨੇ ਬਾਰਡਰ ਟੱਪਣਾ ਹੈ, ਨਾਲ ਹੀ ਵੀਡੀਓ ਬਣਾਉਣੀ ਹੈ, ਜੱਟਾਂ ਦੇ ਪੁੱਤਾਂ ਨੂੰ ਤਾਂ ਰੋਕ ਸਕੇ ਨਾ ਟਰੰਪ, ਹਨਾ, ਦੁੱਕੀ ਤਿੱਕੀ ਦੀ ਤਾਂ ਅਸੀਂ ਪਰਵਾਹ ਹੀ ਨਹੀਂ ਕਰਦੇ।
ਹੂੰ। ਅੱਛਾ, ਤੇ ਇਹ ਦੱਸੋ ਪਹਿਲਾਂ ਵੀ ਜਦੋਂ ਤੁਸੀਂ ਇੰਡੀਆ ਗਏ ਹੋ, ਤੁਹਾਡਾ ਲੈਂਡਿੰਗ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਲੈਂਡਿੰਗ ਐਕਸਪੀਰੀਅੰਸ ਜਦੋਂ ਉੱਥੇ ਪਹੁੰਚੇ ਆ, ਨੰਬਰ ਕੀ ਆਪਾਂ ਨਾ ਇੱਕ ਤੇ ਸਭ ਤੋਂ ਪਹਿਲਾਂ ਦੇਖਦੇ ਵੀ ਇਮੀਗ੍ਰੇਸ਼ਨ ਬਾਰੇ ਉਹਨਾਂ ਦੇ। ਉੱਥੇ ਜਦੋਂ ਜਾਈਦਾ ਇਮੀਗ੍ਰੇਸ਼ਨ ਦੇ ਵਿੱਚ ਤੇ ਯਾਰ ਉਹ ਕੁਝ ਵੀ ਨਹੀਂ ਪੁੱਛਦੇ, ਕੋਈ ਮਾੜਾ ਸਵਾਲ ਨਹੀਂ ਕਰਦੇ। ਆਪਣੇ ਲੋਕਾਂ ਦੀ ਇਹ ਵੀ ਬੜੀ ਹੁੰਦੀ, ਸਾਨੂੰ ਤੰਗ ਬੜਾ ਕਰਦੇ ਨੇ। ਆਪਣੇ ਲੋਕਾਂ ਦੀ ਇੱਕ ਆ ਵੀ ਗੱਲ ਹੁੰਦੀ ਹੈ ਨਾ ਕਿ ਜੇ ਕੋਈ ਗੋਰਾ ਸਵਾਲ ਕਰ ਲੇ ਦੋ ਤਿੰਨ, ਤੁਸੀਂ ਕਿੱਥੇ ਗਏ ਜੇ, ਕਿੱਥੇ ਨਹੀਂ ਗਏ, ਕਿੱਥੋਂ ਆਏ ਜੇ, ਉਹਨੂੰ ਕੁਛ ਨਹੀਂ ਨਾ ਬੜੇ ਵਧੀਆ ਤਰੀਕੇ ਨਾਲ ਦੇਣਾ। ਤੇ ਜੇ ਤੁਹਾਨੂੰ ਆਪਣਾ ਕੋਈ ਪੁੱਛ ਲੇ, ਆਪਣਾ ਬੰਦਾ ਤੁਹਾਨੂੰ ਪੁੱਛ ਲੇ, ਤੁਹਾਡੇ ਦੇਸ਼ ਦੇ ਵਿੱਚ ਪੁੱਛ ਲੇ, ਆ ਕੇ ਸਾਨੂੰ ਤੰਗ ਕਰਦੇ ਨੇ।
ਉਹ ਜ਼ਿਆਦਾ ਐਗਜ਼ੈਜਰੇਟ ਕਰ ਦਿੰਦੇ ਗੱਲ।
ਉਹਨਾਂ ਦਾ ਕੰਮ ਹੈ, ਉਹਨਾਂ ਦਾ ਸਿੱਧਾ ਗੱਲ, ਉਹਨੇ ਜੇ ਤੁਹਾਨੂੰ ਕੁਐਸਚਨ ਪੁੱਛ ਲਿਆ ਤਾਂ ਸਿੱਧਾ ਆਨਸਰ ਤੋਂ ਤੇ ਗੱਲ ਖਤਮ ਹੈ, ਹਨਾ। ਤੇ ਫੇਰ ਜਦੋਂ ਉੱਥੇ ਗਏ ਆ, ਚਲੋ ਇਮੀਗ੍ਰੇਸ਼ਨ ਨੇ ਤੇ ਚਲੋ ਕੀ ਕਹਿਣਾ ਸੀ, ਪਰ ਉਦੋਂ ਜਦੋਂ ਮੈਂ ਗਿਆ ਨਾ, ਉਦੋਂ ਤਿੰਨ ਚਾਰ ਦਿਨ ਪਹਿਲਾਂ ਕਿਤੇ ਟਰੰਪ ਨੇ ਨਵਾਂ ਨਵਾਂ ਪਹਿਲਾ ਜਹਾਜ਼ ਘੱਲਿਆ ਸੀ,
ਅੱਛਾ ਜੀ, ਠੀਕ ਆ।
ਹਨਾ।
ਤੇ ਮੈਂ ਜਦੋਂ ਉਤਰਿਆ ਤੇ ਜਦੋਂ ਕਿਤੇ ਰਿਸ਼ਤੇਦਾਰ ਕੋਲ ਜਾਓ, ਹਾਂਜੀ ਆ ਗਏ ਜੇ, ਕਿੱਦਾਂ ਆਏ ਜੇ?
<laughs> ਅੱਛਾ। ਨਹੀਂ, ਉਹਨਾਂ ਨੂੰ ਮਤਲਬ ਐਕਸਾਈਟਮੈਂਟ ਇਹ ਚੀਜ਼ ਦੀ ਸੀਗੀ ਵੀ ਤੁਸੀਂ ਇੰਡੀਆ 'ਚ ਇੰਨੇ ਚਿਰ ਬਾਅਦ ਗੇੜਾ ਲਾਇਆ ਜਾਂ ਤੁਸੀਂ ਸਾਲ ਜਿੰਨੇ ਟਾਈਮ ਬਾਅਦ ਵੀ ਤੁਸੀਂ ਗਏ ਉਦੋਂ ਸਾਲ ਬਾਅਦ, ਕਿ ਜਾਂ ਉਹਨਾਂ ਨੂੰ ਖੁਸ਼ੀ ਇਹ ਚੀਜ਼ ਦੀ ਵੀ ਲੈ ਟਰੰਪ ਨੇ ਭੇਜਤਾ ਇਹਨਾਂ ਨੂੰ।
ਨਾ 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 ਨਾ, ਕੋਈ ਇੰਡੀਆ ਦੇ ਵਿੱਚ ਤੁਸੀਂ ਲਾ ਲਓ ਕੋਈ ਰਿਸ਼ਤੇਦਾਰਾਂ ਨੂੰ, ਮੈਂ ਜਿੱਥੋਂ ਤੱਕ ਹਿਸਾਬ ਲਾਇਆ ਯਾਰ, ਕਿਸੇ ਨੂੰ ਕਿਸੇ ਦੀ ਜੇ ਤੁਹਾਡਾ ਮਾਂ ਪਿਓ ਹੈ ਨਾ ਜਾਂ ਤੇ ਤੁਹਾਡਾ ਕੋਈ ਭੈਣ ਭਰਾ ਹੈ, ਉਹ ਕਰੇਗਾ ਤੁਹਾਡੇ ਆਉਣ ਦੀ ਖੁਸ਼ੀ, ਨਹੀਂ ਤੇ ਕਿਸੇ ਨੂੰ ਕੋਈ ਪਰਵਾਹ ਨਹੀਂ ਹੈਗੀ ਜਿੱਦ ਗੱਲ ਕਿ ਤੁਸੀਂ ਹਨਾ। ਤੇ ਨਾ ਤੇ ਤੁਹਾਨੂੰ ਉੱਥੇ ਕੋਈ ਕਾਲ ਕਰਦਾ ਕਿ ਆਓ ਕਿਤੇ ਸਾਡੇ ਕੋਲ ਵੀ ਆਓ, ਆਓ ਮਿਲਦੇ ਆ, ਬਹਿੰਦੇ ਆ ਹਨਾ। ਤੇ ਆਪਾਂ ਨੂੰ ਸਾਨੂੰ ਇੱਥੇ ਹੁੰਦਾ ਕਿ ਆਪਾਂ ਮਿਲ ਤੁਲ ਕੇ ਰਹੀਦਾ ਕਿ ਚਲੋ ਉੱਥੇ ਵੀ ਜਾਈਏ, ਇੰਨੇ ਚਿਰ ਬਾਅਦ ਜਾਈਦਾ ਕਿ ਸਾਰਿਆਂ ਨੂੰ ਮਿਲੀਏ, ਪਰ ਜਦੋਂ ਅੱਗੇ ਜਾ ਕੇ ਤੇ ਵੇਖੀਦਾ ਕਿ ਇੰਨੀ ਖੁਸ਼ੀ ਹੈ ਨਹੀਂ, ਤੇ ਫਿਰ ਬੰਦਾ ਵੀ ਉਸ ਹਿਸਾਬ ਨਾਲ ਨਾ ਚਲੋ ਹੋ ਜਾਂਦਾ ਹੈ।
ਅੱਛਾ, ਫਿਰ ਜਦੋਂ ਤੁਸੀਂ ਲੈਂਡ ਕੀਤੇ, ਪਹਿਲਾਂ ਦਿੱਲੀ ਲੈਂਡ ਕੀਤੇ ਕਿ ਅੰਮ੍ਰਿਤਸਰ?
ਮੈਂ ਪਹਿਲਾਂ ਸੀ, ਮੇਰੀ ਸੀ ਸੀ, ਅਹ, ਪਹਿਲਾਂ ਮੁੰਬਈ।
ਅੱਛਾ।
ਮੁੰਬਈ ਤੋਂ ਮੈਂ ਅੰਮ੍ਰਿਤਸਰ ਸੀ।
ਓਕੇ।
ਹਾਂ, ਕਿਉਂਕਿ ਜਿਹੜੀ ਵੀ ਸਿੱਧੀ ਆਪਣੇ ਅਮਰੀਕਾ ਤੋਂ ਅੰਮ੍ਰਿਤਸਰ ਸਿੱਧੀ ਨਹੀਂ ਨਾ ਜਾਂਦੀ, ਉਹ ਤੁਹਾਨੂੰ ਦਿੱਲੀ ਜਾਂ ਮੁੰਬਈ ਸਟੇ ਹੋ ਕੇ ਏਅਰ ਇੰਡੀਆ ਜਦੋਂ ਸਿੱਧੀ ਜਾ ਕੇ ਨਾ।
ਫਿਰ ਤੁਹਾਡੀ ਇਮੀਗ੍ਰੇਸ਼ਨ ਜਿਹੜੀ ਮੁੰਬਈ 'ਚ ਹੋਈ ਕਿ ਜਾ ਕੇ ਅੰਮ੍ਰਿਤਸਰ?
ਅ, ਨਹੀਂ, ਇਮੀਗ੍ਰੇਸ਼ਨ ਜਦੋਂ ਜਦੋਂ ਤੁਸੀਂ ਅ, ਕਿਸੇ ਵੀ ਦੇਸ਼ 'ਚ ਤੁਸੀਂ ਜਾਂਦੇ ਜੇ ਨਾ, ਜਿੱਥੇ ਤੁਸੀਂ ਪਹਿਲਾਂ ਪਾਇਆ ਹੈ, ਅਗਲਾ ਡੋਮੈਸਟਿਕ ਫਲਾਈਟ ਤੋਂ ਪਹਿਲੀ ਜਿਹੜੀ ਫਲਾਈਟ ਤੁਹਾਡੀ ਲੈਂਡ ਹੁੰਦੀ ਹੈ ਨਾ, ਇਮੀਗ੍ਰੇਸ਼ਨ ਤੁਹਾਡੀ ਉੱਥੇ ਹੋ ਜਾਂਦੀ ਹੈ।
ਓਕੇ ਓਕੇ
ਕਿਉਂਕਿ ਬਾਅਦ ਵਿੱਚ ਡੋਮੈਸਟਿਕ ਹੋ ਜਾਂਦੀ ਹੈ ਨਾ, ਡੋਮੈਸਟਿਕ ਦੀ ਇਮੀਗ੍ਰੇਸ਼ਨ ਨਹੀਂ ਹੁੰਦੀ।
ਤੇ ਮੈਂ ਸੁਣਿਆ ਇਸ ਵਾਰੀ ਬੈਗੇਜ ਦੀ ਲੋਕਾਂ ਨੂੰ ਬੜੀ ਪ੍ਰੋਬਲਮ ਆਈ ਹੈ, ਤੁਹਾਨੂੰ ਕੋਈ ਪ੍ਰੋਬਲਮ ਆਈ ਦੀ ਸਮੱਸਿਆ ਆਈ ਬੈਗੇਜ?
ਨਹੀਂ, ਕੋਈ ਬੈਗੇਜ ਦੀ ਕੋਈ ਪ੍ਰੋਬਲਮ ਨਹੀਂ ਆਈ, ਕਿਸੇ ਤਰ੍ਹਾਂ ਦੀ ਸਮੱਸਿਆ ਨਹੀਂ ਕਿਸੇ।
ਠੀਕ ਹੈ, ਕਿਉਂਕਿ ਆਪਣਾ ਇੱਕ ਛੋਟਾ ਵੀਰ ਆ ਪ੍ਰਭ ਬਾਜਵਾ, ਉਹਦੇ ਤਾਂ ਬੈਗ ਪਹੁੰਚੇ ਹੀ ਨਹੀਂ।
ਉਹਦੇ ਉਹਦੀ ਵੀ ਤੁਹਾਨੂੰ ਸਟੋਰੀ ਸੁਣਾਉਂਦਾ ਜੀ। ਉਹਨਾਂ ਨੇ ਬੁੱਕ ਕੀਤੀ ਇੱਥੋਂ ਕਤਰ ਏਅਰਵੇਜ਼।
ਅੱਛਾ।
ਕਤਰ ਏਅਰਵੇਜ਼ ਦੀ ਸੀ ਫਲਾਈਟ ਇੱਥੋਂ ਕਤਰ, ਕਤਰ ਤੋਂ ਦੁਬਈ।
ਅੱਛਾ।
ਬਾਅਦ ਵਿੱਚ ਉਹਨਾਂ ਨੇ ਉੱਥੋਂ ਬੁੱਕ ਕਰ ਲਈ ਨਵੀਂ ਵੱਖਰੀ, ਪੰਜਾਂ ਸੱਤਾਂ ਦਿਨਾਂ ਬਾਅਦ ਉੱਥੋਂ ਦੁਬਈ।
ਵੱਖਰੀ
ਫਰਜ਼ ਇਹਦਾ ਬਣਦਾ ਸੀ ਕਿ ਆਪਣੇ ਉੱਥੋਂ ਪਿਕ ਕਰਦਾ ਤੇ ਦੁਬਈ ਤੋਂ ਜਿਹੜੀ ਅੰਮ੍ਰਿਤਸਰ ਦੀ ਫਲਾਈਟ ਉਹ 'ਚ ਚੜਾਉਂਦਾ।
ਹੂੰ। ਨਵੀਂ ਚ ਪਾਉਂਦੇ ਹਨ।
ਹਾਂ, ਤੇ ਇੱਥੋਂ ਜਦੋਂ ਚੱਲਿਆ ਹੈ, ਇੱਥੇ ਉਹਨਾਂ ਨੇ ਪੁੱਛਿਆ ਵੀ ਤੇਰੀ ਲਾਸਟ ਡੈਸਟੀਨੇਸ਼ਨ ਕੀ ਆ? ਆਂਦੇ ਅੰਮ੍ਰਿਤਸਰ।
ਹੂੰ।
ਤੇ ਉਹ ਆਂਦੇ ਠੀਕ ਹੈ, ਤੈਨੂੰ ਅੰਮ੍ਰਿਤਸਰ ਮਿਲਣਗੇ। ਪਰ ਕਤਰ ਏਅਰ ਵਾਲਿਆਂ ਦਾ ਤੇ ਦੂਜੇ ਏਅਰ ਇੰਡੀਆ ਦੇ ਵਿੱਚ ਕੋਈ ਹੈ ਹੀ ਨਹੀਂ ਸੀ।
ਕੋਈ ਹੈ ਨਹੀਂ।
ਹਾਂ, ਉਹ ਤਾਂ ਇਹਨੂੰ ਚੱਕ ਕੇ ਦੇਣੇ ਪੈਣੇ ਸੀ ਨਾ, ਉਹਦੇ ਕਰਕੇ ਪ੍ਰੋਬਲਮ ਆਈ, ਅਦਰਵਾਈਜ਼ ਇੰਨੀ ਕੋਈ ਪ੍ਰੋਬਲਮ ਨਹੀਂ ਆਉਂਦੀ।
ਅੱਛਾ, ਤੇ ਫਿਰ ਜਦੋਂ ਤੁਸੀਂ ਏਅਰਪੋਰਟ ਤੇ ਪਹੁੰਚੇ ਹੋ ਤੇ ਤੁਸੀਂ ਏਅਰਪੋਰਟ ਤੇ ਕੋਈ ਇਹੋ ਜਿਹੇ ਲੋਕ ਵੀ ਵੇਖੇ ਜਿਹੜੇ ਜਿਨ੍ਹਾਂ ਨੂੰ ਮਤਲਬ ਅ, ਟਰੰਪ ਨੇ ਤੁਹਾਨੂੰ ਪਤਾ ਜਹਾਜ਼ ਉਹ ਤਾਂ ਹਰ ਦਿਨ ਰਾਤ ਹੀ ਭੇਜਦਾ ਪਿਆ ਸੀ, ਕਦੀ ਕਦੀ ਕਿਤੇ ਲੈਂਡ ਹੋਇਆ, ਕਦੀ ਕਿਸੇ ਨਾਲ ਗੱਲਬਾਤ ਹੋਈ ਜਾਂ ਕਿਸੇ ਏਅਰਪੋਰਟ ਤੇ ਕਿਸੇ ਇਹੋ ਜਿਹੇ ਬੰਦੇ ਨਾਲ ਗੱਲਬਾਤ ਹੋਈ ਕਿਸੇ ਨਾਲ ਜਿਹਨੂੰ ਮਤਲਬ ਡੈਪੂਟੇਸ਼ਨ ਫੇਸ ਕਰਨੀ ਪੈ ਰਹੀ ਹੋਵੇ?
ਨਹੀਂ, ਮੈਂ ਐਵੇਂ ਕਹਾਂ ਮੈਂ ਉੱਥੇ ਨਹੀਂ, ਮੈਂ ਉੱਥੇ ਜਾਂ ਅ, ਸਾਡੇ ਲਾਗੇ ਛਾਗੇ ਵੀ ਕਿਸੇ ਵੀ ਇਦਾਂ ਦੇ ਬੰਦੇ ਨੂੰ ਨਹੀਂ ਮਿਲਿਆ ਕਿ ਜਿਹਨੂੰ ਕਿ ਡੈਪੂਟੇਸ਼ਨ ਜਾਂ ਉਹ ਇਦਾਂ ਗਿਆ ਹੈ ਹਨਾ ਟਰੰਪ ਦੇ ਜਹਾਜ਼ ਰਾਹੀਂ। ਹੋਰ ਤੁਹਾਨੂੰ ਹਾਸੇ ਵਾਲੀ ਗੱਲ ਦੱਸਦਾ, ਜਦੋਂ ਕਿਤੇ ਜਾਈਏ, ਕਿਤੇ ਉੱਥੇ ਦੁਕਾਨ ਤੇ ਵੀ ਜਾਈਦਾ ਸੀ ਨਾ ਕਿਸੇ ਦੇ, ਚਲੋ ਹਨਾ, ਤੇ ਉਹੀ ਪੁੱਛਦੇ ਭਾਜੀ ਕਿੱਥੋਂ ਆਏ, ਪਤਾ ਤਾਂ ਲੱਗ ਹੀ ਜਾਂਦਾ ਯਾਰ ਬੰਦਾ ਬਾਹਰੋਂ ਆਇਆ, ਕਿੱਥੋਂ ਆਏ? ਅੰਮ੍ਰਿਤਸਰ। ਭਾਜੀ ਕਿਹੜੇ ਜਹਾਜ਼ 'ਚ?
<laughs> ਟਰੰਪ ਵਾਲੇ।
ਟਰੰਪ ਦੇ ਜਹਾਜ਼ 'ਚ। ਉਹਨਾਂ ਮਖੌਲ ਸਮਝਿਆ ਬਾਅਦ 'ਚ, ਭਾਜੀ ਤੁਹਾਡਾ ਤੇ ਔਖਾ ਹੀ ਬੜਾ ਉੱਥੇ, ਤੁਹਾਡਾ ਤੇ ਟਰੰਪ ਨੇ ਔਖਾ ਹੀ ਬੜਾ ਕੀਤਾ। ਮੈਂ ਕਿਹਾ ਯਾਰ ਕਾਹਦਾ ਔਖਾ ਹੈ? ਇੱਕ ਨਾ ਇੰਡੀਅਨ ਨਿਊਜ਼ ਚੈਨਲ ਨੇ ਜਿਹੜੇ, ਇਹਨਾਂ ਨੂੰ ਆਪਣੇ ਇੰਡੀਆ ਦੇ ਵਿੱਚ ਕੀ ਹੋ ਰਿਹਾ, ਕੀ ਹੋਣ ਡਿਆ, ਭੁੱਖ ਨਾਲ ਮਰਨ ਡੇ ਨੇ ਜਾਂ ਕੀ ਗੱਲ ਹੋਣ ਡਈ ਹੈ, ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਉਹਨਾਂ ਨਾਲ।
ਸਰਕਾਰ ਤੇ ਕੋਈ ਕੁਐਸਚਨ ਹੀ ਨਹੀਂ ਕਰਦਾ।
ਸਰਕਾਰ ਤੇ ਕੋਈ ਕੁਐਸਚਨ ਹੀ ਨਹੀਂ ਕਰਦਾ। ਜਿੱਦਾਂ ਹੁਣ ਭਗਵੰਤ ਮਾਨ ਸਾਹਿਬ ਕਹਿੰਦੇ ਵੀ ਅਸੀਂ ਵੀਆਈਪੀ ਕਲਚਰ ਨਹੀਂ ਲਿਆਉਣਾ, ਤੁਸੀਂ ਮੇਰਾ ਮੈਨੂੰ ਲੱਗਦਾ ਜਦੋਂ ਸਾਰੇ ਪੰਜਾਬ 'ਚ ਜਿੱਥੇ ਮਰਜ਼ੀ ਚੱਲ ਜਾਓ, ਜਿੰਨੀਆਂ ਭਗਵੰਤ ਮਾਨ ਦੀਆਂ ਫੋਟੋਆਂ ਹੋਣੀਆਂ ਨੇ, ਉਹਨੀਆਂ ਕਿਤੇ ਆਈ ਨਹੀਂ ਕਿਸੇ ਦੀ, ਹਨਾ।
ਨਹੀਂ, ਇਹ ਗੱਲ ਸਹੀ।
ਚਲੋ ਉਹ ਤੇ ਵੱਖਰੀ ਗੱਲ ਹੈ। ਤੇ ਆਪਾਂ ਟਰੰਪ ਨੇ ਕਹਿੰਦੇ ਬੜਾ ਔਖਾ ਕੀਤਾ ਤੁਹਾਡਾ, ਕੋਈ ਔਖਾ ਨਹੀਂ ਆ, ਤੁਸੀਂ ਵੀ ਇੱਥੇ ਆਏ ਜੇ, ਕੀ ਔਖਾ ਤੁਹਾਨੂੰ?
ਹੂੰ। ਹੂੰ।
ਜੇ ਤੁਸੀਂ ਵੀ ਇਮੀਗ੍ਰੇਸ਼ਨ ਆਪਣਾ ਵੀ ਦੱਸੋ, ਤੁਹਾਨੂੰ ਕੀ ਪੁੱਛਿਆ ਉਹਨਾਂ ਨੇ?
ਮੈਂ ਜਦੋਂ ਆਇਆ, ਅਹ, ਮੇਰੇ ਕੋਲ ਤਾਂ ਹੁਣ ਕੈਨੇਡੀਅਨ ਸਿਟੀਜ਼ਨਸ਼ਿਪ ਸੀਗੀ ਤੇ ਮੈਨੂੰ ਜਦੋਂ ਲੈਂਡ ਕੀਤਾ ਤਾਂ ਮੈਨੂੰ ਉਹਨਾਂ ਨੇ ਸਿਰਫ ਇੰਨੀ ਕੁਐਸਚਨ ਕੀਤਾ ਕਿ ਤੁਸੀਂ ਕਿੰਨੇ ਦਿਨ ਸਟੇ ਕਰਨਾ ਇੱਥੇ ਤੇ ਕਿਹੜੀ ਸਿਟੀ 'ਚ ਤੁਸੀਂ ਇੱਥੇ ਰਹਿਣਾ ਹੈ।
ਹੂੰ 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 ਨਾਰਮਲ ਕੁਐਸਚਨ ਜਿਹੜੇ ਹੁੰਦੇ ਨੇ ਉਹਨਾਂ ਦੇ।
ਨਾਰਮਲ ਕੁਐਸਚਨ, that's it. ਇਸ ਤੋਂ ਇਲਾਵਾ ਮੈਨੂੰ ਉਹਨਾਂ ਨੇ ਕੁਝ ਨਹੀਂ ਪੁੱਛਿਆ ਤੇ that's it.
ਹੂੰ
ਬੜਾ ਸਮੂਥ ਸੀ ਮੇਰਾ ਐਕਸਪੀਰੀਅੰਸ। ਹਾਂ, ਲਾਈਨ ਅਪ ਬਹੁਤ ਜ਼ਿਆਦਾ ਸੀਗਾ ਉਦੋਂ, but it was smooth otherwise.
ਤੇ ਹੁਣ ਉੱਥੇ ਜਦੋਂ ਗੱਲ ਕਰੀਏ, ਜਦੋਂ ਜਿਹੜੇ ਉਹ ਨਿਊਜ਼ ਚੈਨਲ ਨੇ, ਉਹ ਕਹਿੰਦੇ ਨੇ ਵੀ ਸਿਟੀਜ਼ਨ ਵੀ ਕੱਢ ਦੇ ਇਹਨਾਂ ਨੇ, ਕੱਢ ਦੇਣੇ ਨੇ ਇਹਨਾਂ ਨੇ, ਦੂਜੇ ਗ੍ਰੀਨ ਕਾਰਡ ਵਾਲੇ ਵੀ ਕੱਢ ਦੇਣੇ ਨੇ, ਉਹ ਵੀ ਕੱਢ ਦੇਣੇ ਆ। ਉਹ ਨਿਊਜ਼ਾਂ ਇਹੋ ਵੇਖੀ ਦੀਆਂ ਤੇ ਉਹ ਕਿਤੇ ਜਾਈਏ, ਤੁਹਾਡਾ ਤੇ ਬੜਾ ਔਖਾ, ਤੁਹਾਡਾ ਤੇ ਬੜਾ ਔਖਾ।
ਇਹ ਹੋਇਆ ਕਿ
ਇਦਾਂ ਦੀ ਇੱਥੇ ਕੋਈ ਗੱਲ ਨਹੀਂ ਆ। ਜਿਹੜਾ ਵੀ ਬੰਦਾ ਇੱਥੇ ਲੀਗਲੀ ਤੌਰ ਤੇ ਆਉਂਦਾ ਜਾਂ ਲੀਗਲ ਆ, ਉਹਨੂੰ ਕੋਈ ਕਿਸੇ ਦਾ ਹੱਕ ਨਹੀਂ ਹੈਗਾ, ਕੋਈ ਨਾ ਕੱਢ ਸਕਦੇ ਤੇ ਨਾ ਉਹਨਾਂ ਨੇ ਕੱਢਣਾ ਹੈ।
ਬਿਲਕੁਲ। ਇਹ ਤੁਸੀਂ ਦੱਸੋ ਵੀ ਜਿਹੜਾ ਇੱਥੇ ਆ ਕੇ ਅਸਾਈਲਮ ਲੋਕਾਂ ਨੇ ਲਿਆ ਹੈ ਤੇ ਜਿਨ੍ਹਾਂ ਕੋਲ ਲੀਗਲ ਆਪਣਾ ਪੇਪਰ ਵਰਕ ਹੈਗਾ, ਚਾਹੇ ਉਹ ਵਰਕ ਪਰਮਿਟ ਤੇ ਨੇ, ਚਾਹੇ ਉਹਨਾਂ ਨੂੰ ਵਰਕ ਰਾਈਟਸ ਇੱਥੇ ਮਿਲੇ ਹੋਏ ਨੇ, ਕੀ ਇਹ ਉਹਨਾਂ ਨੂੰ ਵੀ ਕੱਢ ਰਹੇ ਨੇ ਜਿਨ੍ਹਾਂ ਦੇ ਬਿਆਨ ਹੋਏ ਨੇ ਉਹਨਾਂ ਨੂੰ, ਜਾਂ ਜਿਨ੍ਹਾਂ ਦੇ ਬਿਆਨ ਨਹੀਂ ਹੋਏ ਉਹਨਾਂ ਨੂੰ?
ਹੂੰ ਹੂੰ
ਇਹ 'ਚ ਥੋੜ੍ਹੀ ਜਿਹੀ ਕਲੈਰਿਟੀ ਦਿਓ।
ਇਹਦੇ ਵਿੱਚ ਆ ਹੁੰਦਾ ਹੈ ਕਿ ਜਦੋਂ ਤੁਸੀਂ ਇੱਥੇ ਐਂਟਰ ਹੁੰਦੇ ਜੇ ਹਨਾ, ਤੁਸੀਂ ਆਪਣਾ ਅਸਾਈਲਮ ਦਾ ਕੇਸ ਲਾਉਂਦੇ ਜੇ, ਤੇ ਤੁਹਾਨੂੰ ਮੈਨੂੰ ਲੱਗਦਾ ਕਿ ਸਾਲ ਦੇ ਵਿੱਚ ਵਿੱਚ ਤੁਹਾਨੂੰ ਜਦੋਂ ਵਰਕ ਪਰਮਿਟ ਮਿਲਦਾ ਹੈ, ਤੇ ਤੁਸੀਂ ਵਰਕ ਪਰਮਿਟ ਤੋਂ ਬਾਅਦ ਬਾਏ ਲਾ ਇੱਥੇ ਤੁਸੀਂ ਕੰਮ ਕਰ ਸਕਦੇ ਜੇ ਹਨਾ।
ਹੂੰ
ਤੇ ਜੇ ਤੁਸੀਂ ਬਿਨਾਂ ਕੰਮ ਕਰਦੇ, ਤੁਹਾਡੇ ਕੋਲ ਪੇਪਰ ਹੀ ਨਹੀਂ, ਕੁਝ ਵੀ ਨਹੀਂ ਹੈਗੇ, ਤੇ ਬਿਨਾਂ ਕੰਮ ਕਰਦੇ ਤੁਸੀਂ ਫੜੇ ਗਏ ਜੇ, ਉਹਦੇ ਵਿੱਚ ਤੇ ਫਿਰ ਤੁਸੀਂ ਮੁਜਰਮ ਹੀ ਜੇ ਨਾ, ਕਿਉਂਕਿ ਉਹਨਾਂ ਨੇ ਤੁਹਾਨੂੰ ਹਜੇ ਜਦੋਂ ਫਿਰ ਤੁਹਾਡੇ ਕੋਲ ਵਰਕ ਪਰਮਿਟ ਹੈ, ਫਿਰ ਤੁਸੀਂ ਜਿੱਥੇ ਮਰਜ਼ੀ ਕੰਮ ਕਰ ਸਕਦੇ, ਤੁਹਾਨੂੰ ਕੋਈ ਨਹੀਂ ਪੁੱਛ ਸਕਦਾ।
ਬਿਲਕੁਲ। ਸੋ ਬੇਸਿਕਲੀ ਅਸਾਈਲਮ ਵਾਲੇ ਵੀ ਇੱਥੇ ਕੰਮ ਕਰ ਸਕਦੇ ਜਿਨ੍ਹਾਂ ਕੋਲ ਲੀਗਲੀ ਬਿਆਨ ਵਗੈਰਾ ਹੋ ਕੇ ਵਰਕ ਰਾਈਟ ਹੈਗੇ ਨੇ।
ਕਰ ਸਕਦੇ ਨੇ ਜਿੰਨਾ ਕੋਲ ਹਾਂ ਜਿੰਨਾ ਕੋਲ ਲੀਗਲੀ ਜਿਨ੍ਹਾਂ ਨੇ ਕੇਸ ਲਾਤਾ ਹੈ, ਬਿਆਨ ਕਰਕੇ ਆਪਣੇ ਕੇਸ ਲਾਤਾ ਹੈ, ਤੇ ਉਹਨਾਂ ਕੋਲ ਪੇਪਰ ਵਰਕ ਸਾਰਾ ਹੈਗਾ ਤੇ ਕੰਮ ਕਰਦੇ, ਉਦਾਂ ਉਦਾਂ ਕੋਈ ਪ੍ਰੋਬਲਮ ਨਹੀਂ। ਜਦੋਂ ਤੁਸੀਂ ਬਾਰਡਰ ਪਾਰ ਕਰ ਲੈਂਦੇ ਜੇ ਨਾ, ਤੁਹਾਡੇ ਬਿਆਨ ਹੋ ਜਾਂਦੇ ਨੇ, ਤੁਹਾਨੂੰ ਉੱਥੋਂ ਕੱਢ ਦਿੰਦੇ ਨੇ, ਤੇ ਤੁਹਾਡੇ ਕੋਲ ਮੇਰੇ ਖਿਆਲ ਇੱਕ ਸਾਲ ਦਾ ਸਮਾਂ ਹੁੰਦਾ, ਮੈਨੂੰ ਮੈਨੂੰ ਮੈਂ ਸ਼ੋਰ ਨਹੀਂ ਇਹਦੇ ਬਾਰੇ, ਕਿ ਮੇਰੇ ਖਿਆਲ ਇੱਕ ਸਾਲ ਦਾ ਜਾਂ ਛੇ ਮਹੀਨੇ ਦਾ ਕੋਈ ਸਮਾਂ ਹੁੰਦਾ ਕਿ ਇਹਦੇ ਵਿੱਚ ਵਿੱਚ ਤੁਸੀਂ ਆਪਣਾ ਕੇਸ ਲਾ ਦਿਓ।
ਬਿਲਕੁਲ
ਜਦੋਂ ਤੁਸੀਂ ਕੇਸ ਲਾਤਾ ਹੈ, ਆਹ ਨਹੀਂ ਹੈ ਕਿ ਤੁਸੀਂ ਬਾਅਦ ਵੀ ਇੱਥੇ ਆਉਂਦੇ ਜਾਂਦੇ ਜੇ ਕਿਤੇ ਤੁਹਾਨੂੰ ਕਿਸੇ ਨੇ ਡੱਕ ਲਿਆ, ਤੁਹਾਨੂੰ ਕੋਈ ਫੜਿਆ ਗਿਆ ਹੈ, ਤੇ ਉਹ ਤੁਹਾਨੂੰ ਕਹਿਣਗੇ ਵੀ ਨਹੀਂ, ਤੇਰਾ ਕੇਸ ਨਹੀਂ ਲੱਗਾ, ਤੂੰ ਚੱਲ ਬਾਹਰ। ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਆ। ਕੰਮ ਕਰਦਾ ਨਾ ਬੰਦਾ ਕਿ ਉਹ ਉਹ ਗੱਲ ਲਾ ਲਓ ਕਿ ਮਾੜੀ ਕਿਸਮਤ, ਕੰਮ ਕਰਦਾ ਨਾ ਫੜਿਆ ਜਾਵੇ, ਕਿਉਂਕਿ ਬਿਨਾਂ ਪੇਪਰਾਂ ਤੋਂ ਤੁਸੀਂ ਇੱਥੇ ਕੰਮ ਨਹੀਂ ਕਰ ਸਕਦੇ।
ਬਿਲਕੁਲ, ਉਹ ਤੁਸੀਂ ਕਿਤੇ ਵੀ ਨਹੀਂ ਕਰ ਸਕਦੇ, ਉਹ ਜਿਹੜੇ ਵੀ ਕਰਦੇ ਉਹ ਇਲੀਗਲੀ ਕਰਦੇ। ਇਹ ਜਿਹੜਾ ਖਬਰਾਂ ਵਾਲਿਆਂ ਨੇ ਇੰਨਾ ਹੌਟ ਟੌਪਿਕ ਬਣਾਇਆ ਜਾਂ ਕੁਝ YouTube channels ਨੇ ਵੀ ਬਣਾਇਆ ਵੀ ਲਾਲਾ ਲਾਲਾ ਹੋ ਗਈ ਸਾਰੇ ਪਾਸੇ ਵੀ ਟਰੰਪ ਨੇ ਐਂ ਕਰਤਾ, ਟਰੰਪ ਨੇ ਉਹਨੂੰ ਡਿਪੋਰਟ ਕਰਤਾ ਜੀ, ਉਹ ਤੇ ਸਾਰੇ ਇੰਡੀਅਨਸ ਨੂੰ ਕੱਢੀ ਜਾਂਦਾ ਆ ਤੇ ਉਹ ਤੇ ਆਹ ਕਰੀ ਜਾਂਦਾ, ਉਹ ਕਰੀ ਜਾਂਦਾ। ਮੈਂ ਜਿੰਨਾ ਕੁ ਆ ਕੇ ਇੱਥੇ ਦੇਖਿਆ, ਮੈਂ ਤਾਂ ਮੈਂ ਤਾਂ ਵੇਖਿਆ ਨਹੀਂ ਕੁਛ ਵੀ ਇੱਥੇ ਆ ਕੇ ਵੀ, ਮਤਲਬ ਇਹੋ ਜਿਹਾ ਮੈਂ ਮੈਂ ਲਾਗੇ ਲਾਗੇ ਤੁਹਾਡੇ ਫਰੈਂਡ ਸਰਕਲ ਦੇ ਵਿੱਚ, ਆਪਣੇ ਫਰੈਂਡ ਸਰਕਲ ਦੇ ਵਿੱਚ ਵੀ ਮਤਲਬ ਮੈਂ ਵੇਖਿਆ ਬੜਿਆਂ ਲੋਕਾਂ ਨੇ ਅਸਾਈਲਮ ਵੀ ਲਾਏ ਨੇ, ਉਹ ਵੀ ਆਪਣਾ ਕੰਮ ਕਾਰ ਕਰ ਰਹੇ ਨੇ, ਲੀਗਲੀ ਰਹਿ ਰਹੇ ਨੇ ਪ੍ਰੋਪਰ। ਪਰ ਇਹ ਇੰਨਾ ਜ਼ਿਆਦਾ ਉਹਨੂੰ ਹਵਾ ਕਿੱਦਾਂ ਮਿਲ ਗਈ ਇਹ ਟੌਪਿਕ ਨੂੰ?
ਆਹ ਟੌਪਿਕ ਨੂੰ ਹਵਾ ਇਦਾਂ ਮਿਲੀ ਏ ਵੀ ਆਪਣੇ ਪੰਜਾਬੀ ਤੋਂ ਲਾ ਲਓ ਹਿਸਾਬ ਕਿ ਆਈ ਇੱਥੇ ਰੇਡਾਂ ਪੈ ਗਈਆਂ, ਇੱਥੇ ਰੇਡਾਂ ਪੈ ਗਈਆਂ, ਕੋਈ ਰੇਡ ਨਹੀਂ ਪੈਂਦੀ ਕਿਤੇ ਹਨਾ।
ਗਲਤ ਇਨਫੋਰਮੇਸ਼ਨ।
ਕਿੰਨੇ ਕੁ ਆਪਣੇ ਇੱਥੇ ਬਿਜ਼ਨਸ ਨੇ ਤੇ ਕਿੰਨੇ ਕੁ ਤੇ ਭਲਾ ਰੇਡ ਪਈ ਤੇ ਕਿੰਨੇ ਕੁ ਆਪਣੇ ਬੰਦੇ ਚੱਕ ਕੇ ਫੜੇ ਨੇ। ਜਿੰਨੇ ਵੀ ਬੰਦੇ ਡਿਪੋਰਟ ਹੋਏ ਨੇ, ਉਹ ਜਿਹੜੇ ਉਹਨੇ ਬਾਰਡਰ ਪਾਰ ਕਰਦੇ ਉੱਥੋਂ ਫੜੇ ਗਏ ਨੇ ਨਾ, ਉਹੀ ਡਿਪੋਰਟ ਕੀਤੇ ਨੇ। ਫਿਰ ਨੰਬਰ ਦੋ, ਜਾਂ ਤੇ ਉਹ ਡਿਪੋਰਟ ਕਰਨੇ ਉਹਨਾਂ ਨੇ ਫੜ ਕੇ, ਕਿ ਜਿਨ੍ਹਾਂ ਦੇ ਵਿੱਚ ਇੰਡੀਆ ਦੇ ਵਿੱਚ ਵੀ ਲਾ ਲਓ ਸਭ ਕੋਈ ਕੇਸ ਆ, ਕੋਈ ਮੁਜਰਮ ਨੇ ਹਨਾ, ਕਿਸੇ ਵੀ ਤਰੀਕੇ ਦਾ ਕੋਈ ਕੇਸ ਕੂਸ ਆ, ਇੱਥੇ ਭੱਜ ਕੇ ਆ ਗਏ ਨੇ, ਕਿਉਂਕਿ ਇੱਥੇ ਗੈਂਗਸਟਰਵਾਦ ਜਿਹੜੇ ਉਹ ਉਹ ਵੀ ਬੜੇ ਆਏ ਨੇ ਇੱਥੇ।
ਬਿਲਕੁਲ।
ਤੇ ਉਹਨਾਂ ਦਾ ਇਰਾਦਾ ਹੈ ਕਿ ਅਸੀਂ ਜਿਨ੍ਹਾਂ ਦੇ ਕੋਈ ਕੇਸ ਹੈਗੇ ਨੇ, ਅਸੀਂ ਉਹ ਵੀ ਫੜ ਕੇ ਤੇ ਉਹ ਵੀ ਇੰਡੀਆ ਵਾਪਸ ਭੇ- ਭੇਜਣੇ ਨੇ। ਕਿ ਕਿਸੇ ਵੀ ਦੇਸ਼ 'ਚ ਆ, ਨਹੀਂ ਕਿ ਇੰਡੀਆ, ਜਿਹੜੇ ਦੇਸ਼ ਦੇ ਹੈਗੇ ਕੋਈ ਕ੍ਰਿਮੀਨਲ ਆ, ਕਿਸੇ ਦੇਸ਼ ਦੇ ਵਿੱਚ ਉਹਨੇ ਕੁਛ ਕੀਤਾ ਹੈ, ਤੇ ਉਹ ਹਰੇਕ ਉਹਨੂੰ ਉੱਥੇ ਵਾਪਸ ਜਾਣਗੇ।
ਨਾਲੇ ਸਭ ਤੋਂ ਵੱਡਾ ਮਿਥ ਪਤਾ ਕੀ ਆ? ਲੋਕਾਂ ਨੂੰ ਇਹ ਲੱਗਦਾ ਵੀ ਸ਼ਾਇਦ ਜਿਹੜਾ ਅਮਰੀਕਾ ਨਾ, ਉਹ ਸਿਰਫ ਤੇ ਸਿਰਫ Asylum ਸੀਕਰ ਜਿਹੜਾ ਉਹ ਇੰਡੀਅਨਸ ਨਾਲ ਹੀ ਭਰਿਆ ਪਿਆ। ਇਹ ਖਬਰ ਬਿਲਕੁਲ ਜਿਹੜੀ ਆ ਬੇਬੁਨਿਆਦ ਹੈ, ਇਹ ਇਹਦਾ ਇਹਦਾ ਕੋਈ ਮਾਦਾ ਨਹੀਂ ਹੈਗਾ ਖਬਰ ਦਾ, ਕਿਉਂਕਿ ਜਿੰਨਾ ਮੈਨੂੰ ਪਤਾ ਇੱਥੇ ਮੈਕਸੀਮਮ ਲੋਕ ਜਿਹੜੇ ਕ੍ਰਾਸ ਕਰਦੇ, ਇੱਕ ਤੇ ਮੈਕਸੀਕਨ ਹੋ ਗਏ, ਵੈਨ ਸਾਊਥ ਅਮਰੀਕਨ, ਸਾਰੇ ਜਿੰਨੀਆਂ ਕੰਟਰੀ ਸਾਊਥ ਅਮਰੀਕਨ ਨੇ, ਜਿੱਦਾਂ ਵੈਨਜ਼ੂਏਲਾ ਹੋ ਗਿਆ, ਐਕਵਾਡੋਰ ਹੋ ਗਿਆ, ਹਨਾ, ਬ੍ਰਾਜ਼ੀਲ ਹੋ ਗਿਆ, ਲੋਕ ਇੱਧਰੋਂ ਵੀ ਬਾਰਡਰ ਬਹੁਤ ਕ੍ਰਾਸ ਕਰਦੇ ਨੇ।
<laughs> ਨਹੀਂ ਨਹੀਂ, ਇੱਕ ਸਾਊਥ ਅਮਰੀਕਾ ਬੜਿਆ ਆਉਂਦਾ ਹੈ, ਸਾਊਥ ਅਮਰੀਕਾ ਸਾਰਾ ਇੱਥੇ ਆਉਂਦਾ ਹੈ। ਹੂੰ ਯਾ ਆਉਂਦੇ ਕਰਦੇ ਨੇ,
ਇੰਡੀਅਨਸ ਕੁਛ ਪਰਸੈਂਟੇਜ ਦੇ ਵਿੱਚ ਮਤਲਬ ਆਉਂਦੇ ਨੇ, ਬਟ ਬਹੁਤ ਵੱਡੀ ਤਾਦਾਦ ਜਿਹੜੀ ਆ ਲੋਕਾਂ ਦੀ, ਇਹ ਅਫਰੀਕਨ ਨੇਸ਼ਨਸ ਤੋਂ ਬਹੁਤ ਲੋਕ ਬਾਰਡਰ ਕ੍ਰਾਸ ਕਰਦੇ ਨੇ, ਬੜੇ ਆਉਂਦੇ ਨੇ ਇੱਥੇ।
ਬਹੁਤ ਆਉਂਦੇ ਨੇ, ਸੋਮਾਲੀਆ ਤੋਂ ਬੜੇ ਆਉਂਦੇ ਨੇ। ਯਾ, ਯਾ।
ਤੇ ਇਹ ਜ਼ਿਆਦਾ ਜਿਹੜਾ ਆ ਮੈਨੂੰ ਲੱਗਦਾ ਵੀ ਉਹਨਾਂ ਉਹਨਾਂ ਕੰਟਰੀਜ਼ ਦੇ ਵਿੱਚ ਜਿਹੜਾ ਵਾ ਹਵਾ ਨਹੀਂ ਮਿਲੀ ਇਹ ਟੌਪਿਕ ਨੂੰ ਜਿੰਨੀ ਇੰਡੀਆ 'ਚ ਮਿਲੀ ਹੈ।
ਸਹੀ ਗੱਲ ਆ। ਤੇ ਇੱਕ ਉਹ- ਇਹਦਾ ਰੀਜ਼ਨ ਆ ਏ ਕਿ ਆਪਣੇ ਉਹਨਾਂ ਨੂੰ ਕੋਈ ਕੰਮ ਹੈ ਨਹੀਂ ਹੋਰ ਕੋਈ, ਠੀਕ ਹੈ ਨਾ, ਕੋਈ ਕੰਮ ਨਹੀਂ ਉਹਨਾਂ ਨੂੰ, ਬਸ ਆ ਕੇ ਅਮਰੀਕਾ ਨੇ ਅੱਜ ਆਹ ਕਰਤਾ, ਅਮਰੀਕਾ ਦਾ ਇੱਦਾਂ ਕਰਤਾ, ਅਮਰੀਕਾ ਨੇ ਉੱਦਾਂ ਕਰਤਾ ਹੈ। ਉਹਨਾਂ ਆਹ ਨਹੀਂ ਦੱਸਦੇ ਵੀ ਸਾਡੇ ਪੋਲੀਟੀਸ਼ੀਅਨ ਸਾਡੇ ਲਈ ਕੀ ਕਰਦੇ ਨੇ, ਹਨਾ।
ਬਿਲਕੁਲ।
ਇੱਥੇ ਤੇ ਹਰੇਕ ਨੂੰ ਇੰਨੀਆਂ ਰਿਹਾਇਸ਼ਾਂ ਨੇ ਇੱਥੇ ਤੇ ਤੁਸੀਂ ਲਾ ਲਓ ਹਿਸਾਬ ਕਿ ਜਿਹੜਾ ਬੰਦਾ ਦਿਨ 'ਚ ਸੌ ਡਾਲਰ ਵੀ ਕਮਾਉਂਦਾ ਹੈ ਨਾ, ਤੇ ਉਹ ਵੀ ਬੜੀ ਵਧੀਆ ਰੋਟੀ ਖਾ ਸਕਦਾ। ਚਾਰਾਂ ਡਾਲਰਾਂ ਦੀ ਤੁਸੀਂ ਦੁੱਧ ਦੀ ਗੈਲਨ ਲਿਆਓ, ਠੀਕ ਹੈ ਨਾ ਗੱਲ, ਤੇ ਦਾਲਾਂ ਸ਼ਾਲਾਂ ਲਿਆਓ, ਮੇਰੇ ਖਿਆਲ ਸੌ ਡਾਲਰ ਦਾ ਜੇ ਇੱਕ ਬੰਦਾ ਹੈ ਨਾ, ਵੈਸ਼ਨੋ ਬੰਦਾ ਹੈ, ਤੇ ਉਹ ਸੌ ਡਾਲਰ ਦਾ ਉਹਦੇ ਕੋਲ ਮਹੀਨੇ ਦਾ, ਹਾਂ ਤੇਰੇ ਵਰਗਾ ਵੈਸ਼ਨੋ ਬੰਦਾ, ਉਹਦੇ ਕੋਲ ਸੌ ਡਾਲਰ ਦਾ ਤੂੰ ਦਾਲਾਂ ਲਿਆ ਜਾਂ ਦੂਜਾ ਸੌ ਡਾਲਰ ਦਾ ਤੇਰੇ ਕੋਲ ਸਮਾਨ ਨਹੀਂ ਮੁੱਕਦਾ ਮਹੀਨੇ ਦਾ, ਹਨਾ।
ਮੇਰੇ ਵਰਗਾ ਵੈਸ਼ਨੋ ਬੰਦਾ ਜਿਹੜਾ। ਬਿਲਕੁਲ ਬਿਲਕੁਲ।
ਇੱਥੇ ਮੁੰਡੇ ਰਹਿੰਦੇ ਨੇ ਯਾਰ, ਚਾਰ ਚਾਰ ਪੰਜ ਪੰਜ ਮੁੰਡੇ ਇੱਕ ਘਰ ਦੇ ਵਿੱਚ ਕਿਰਾਏ ਤੇ ਲੈ ਕੇ ਰਹਿੰਦੇ ਨੇ, ਬੜਾ ਵਧੀਆ ਗੁਜ਼ਾਰਾ ਕਰਦੇ ਨੇ ਆਪਣਾ।
ਨਹੀਂ, ਬੜਾ ਵਧੀਆ। ਮੈਂ ਇੱਕ ਹੋਰ ਇੱਥੇ ਕਲਚਰ ਵੇਖਿਆ ਜਿਹੜਾ ਸਭ ਤੋਂ ਵਧੀਆ, ਪਤਾ ਕੀ ਹੈ? ਇੱਥੇ ਲੋਕਾਂ ਕੋਲ ਟਾਈਮ ਹੈਗਾ।
ਟਾਈਮ ਹੈਗਾ।
ਲਾਈਫ ਜਿਹੜੀ ਇੰਨੀ ਜ਼ਿਆਦਾ ਤੇਜ਼ ਨਹੀਂ, ਸੁਪਰ ਫਾਸਟ ਕਿ ਕਿਸੇ ਕੋਲ ਕਿਸੇ ਲਈ ਟਾਈਮ ਹੀ ਨਹੀਂ। ਲੋਕ ਜਿਹੜੇ ਉਹ ਵੀਕਐਂਡਸ 'ਤੇ ਮਿਲ ਰਹੇ ਨੇ ਤੇ ਮਤਲਬ ਨਾਰਮਲ ਡੇਜ਼ ਦੇ ਵਿੱਚ ਕੋਈ ਕਿਸੇ ਨਾਲ ਕਿਸੇ ਨੂੰ ਕੋਈ ਮਤਲਬ ਕੋਈ ਫੋਨ 'ਤੇ ਵੀ ਨਹੀਂ ਗੱਲ ਕਰਦਾ।
ਹੂੰ ਹੂੰ
ਪਰ ਇੱਥੇ ਬਿਲਕੁਲ ਮੈਂ ਵੇਖਿਆ ਹਿਸਾਬ, ਲੋਕੀ ਜਿਹੜੇ ਮਿਲਦੇ ਨੇ ਵੀਕ ਡੇਜ਼ 'ਚ ਵੀ, ਕ੍ਰਿਕਟ ਦੀ ਗੇਮ ਚੱਲਦੀ ਇੱਥੇ, ਸਾਰਾ ਮਤਲਬ ਬਿਲਕੁਲ ਇੰਡੀਆ ਵਾਲਾ ਹੀ ਮਾਹੌਲ ਇੱਥੇ
ਸਹੀ ਗੱਲ ਹੈ, ਸਹੀ ਗੱਲ। ਇਹ ਤੇ ਪੂਰਾ ਇੰਡੀਆ ਵਰਗਾ ਮਾਹੌਲ ਹੈ। ਜਦੋਂ ਹੁਣ ਕਈ ਉੱਥੇ ਲੈ ਕਹਿ ਦਿੰਦੇ ਨੇ ਵੀ ਯਾਰ ਤੁਸੀਂ ਤੇ ਉੱਥੇ ਤੁਸੀਂ ਤੁਹਾਨੂੰ ਤੇ ਉੱਥੇ ਆ ਸਾਗ ਖਾ ਲਓ, ਜਿੱਦਾਂ ਹੁਣ ਮੈਂ ਕਿਹਾ ਸਾਗ ਖਾ ਲਓ, ਤੁਹਾਨੂੰ ਕਿਹੜਾ ਮਿਲਦਾ ਹੋਣਾ। ਮੈਂ ਕਿਹਾ ਯਾਰ ਜਿੰਨਾ ਹੀ ਉੱਥੇ ਖਾਈਦਾ ਸਾਰਾ ਕੁਝ ਹੀ ਮਿਲਦਾ ਇੱਥੇ, ਇੰਡੀਆ ਵਰਗਾ ਮਾਹੌਲ ਹੀ।
ਸਾਰਾ ਕੁਝ।
ਹੁਣ ਇੰਡੀਆ ਲਾ ਲਓ ਹਿਸਾਬ ਕਿ ਇੰਡੀਆ ਦੇ ਵਿੱਚ ਕਿਸੇ ਨੂੰ ਕਹਿ ਦਈਏ ਯਾਰ ਤੂੰ ਮਹੀਨਾ ਕਿਤੇ ਰਹਿ ਬਾਹਰ, ਆਉਂਦਾ ਯਾਰ ਮੇਰਾ ਘਰ ਤੋਂ ਬਿਨਾਂ ਸਰਦਾ। ਫਿਰ ਇੱਥੋਂ ਕਹਿੰਦੇ ਨੇ ਲੈ ਤੂੰ ਤਾਂ ਉੱਥੇ ਜੋਗਾ ਹੀ ਹੋ ਗਿਆ। ਯਾਰ ਇੱਥੇ ਵੀ ਇੰਡੀਆ ਵਰਗੇ ਘਰ ਨੇ ਆਪਣੇ, ਹਨਾ, ਉਹ ਫੈਮਲੀਆਂ ਨੇ, ਉਹ ਨਿਆਣੇ ਨੇ, ਸਕੂਲੇ ਜਾਂਦੇ ਨੇ, ਤੇ ਕਿੱਥੇ ਜਾਇਆ ਜਾਂਦਾ।
ਨਹੀਂ, ਬਿਲਕੁਲ ਬਿਲਕੁਲ। ਤੇ ਬਾਕੀ ਆਪਾਂ ਮੈਨੂੰ ਲੱਗਦਾ ਕਿ ਆਪਣੇ ਜਿਹੜੀ ਸਾਡੀ ਅੱਜ ਦੀ ਗੱਲਬਾਤ ਸੀਗੀ ਜਿਹੜੇ ਟੌਪਿਕ ਨੂੰ ਲੈ ਕੇ ਟਰੰਪ ਵਾਲੇ ਨੂੰ, ਉਹ ਸਾਨੂੰ ਰੈਪ ਅਪ ਕਰਨੀ ਚਾਹੀਦੀ ਹੈ, ਕਿਉਂਕਿ ਇੰਨਾ ਹੌਟ ਟੌਪਿਕ ਹੈ ਨਹੀਂ ਅਸਲ ਦੇ ਵਿੱਚ ਜਿੰਨਾ ਇਹ ਲੋਕਾਂ ਨੂੰ ਬਣਾਇਆ ਗਿਆ।
ਹੂੰ ਅਹ ਜਿੰਨਾ ਤੁਸੀਂ ਫੇਸਬੁੱਕ ਤੇ ਚੱਲ ਜਾਓ, ਫੇਸਬੁੱਕ ਤੇ ਜਾ ਕੇ ਜੇ ਤੁਸੀਂ ਖਬਰਾਂ ਪੜ੍ਹ ਲਈਆਂ ਨੇ ਸੌ ਦੇ ਵਿੱਚ ਨੜਿਨਵੇਂ ਝੂਠੀਆਂ ਨੇ।
ਝੂਠੀਆਂ ਨੇ,
ਮੈਂ ਗਿਆ ਤੇ ਜਦੋਂ ਉਹ ਮੇਰਾ ਭਰਾ ਵੀ ਗਿਆ ਸੀ ਤੇ ਉਹਨੂੰ ਵੀ ਆਣ ਕੇ ਘਰ ਦੇ ਕਹੀ ਜਾਣਾ, ਆ ਜਾਓ ਲੈ ਐਵੇਂ ਇੱਥੇ ਟਰੰਪ ਨੇ ਬੜਾ ਔਖਾ, ਕੀ ਔਖਾ ਕੀਤਾ ਪਿਆ ਯਾਰ ਟਰੰਪ ਨੇ?
ਬਿਲਕੁਲ। ਨਹੀਂ, ਤੁਹਾਡੇ ਕੋਲ ਪਾਸਪੋਰਟ ਨੇ, ਹੁਣ ਤੁਹਾਡਾ ਪਾਸਪੋਰਟ ਕਿਹੜਾ ਪਾੜ ਕੇ ਸੁੱਟ ਦੇਗਾ?
ਨਾ ਸਾਡੇ ਕੋਲ ਅਸੀਂ ਸਾਡੇ ਕੋਲ ਸਿਟੀਜ਼ਨ ਆ, ਆ ਜਾਓ, ਬੜਾ ਔਖਾ ਕੀਤਾ ਯਾਰ। ਮੈਂ ਕਿਹਾ ਕੀ ਔਖਾ ਕੀਤਾ ਪਿਆ ਟਰੰਪ ਨੇ, ਦੱਸੋ ਨਾ।
ਨਹੀਂ, ਇਹ ਜਿਹੜੇ ਫੇਸਬੁੱਕ ਤੇ ਖਬਰੀ ਕੁਝ ਬੈਠੇ ਨੇ, ਕੁਝ YouTube ਤੇ, ਕੁਝ Instagram ਤੇ, ਰੀਲਾਂ ਤੇ, ਇਹ ਜਿਹੜੇ ਖਬਰੀ ਨਾ, ਇਹ ਮਿੱਥ ਜ਼ਿਆਦਾ ਫੈਲਾਉਂਦੇ ਨੇ, ਰਿਐਲਿਟੀ ਘੱਟ।
ਜੋ ਸਹੀ ਗੱਲ ਹੈ, ਸਹੀ ਗੱਲ ਹੈ।
ਸੋ
ਤੇ ਇੰਨਾ ਯਕੀਨ ਨਾ ਕਰਿਆ ਕਰੋ ਇੰਨਾ, ਜਿੰਨੀਆਂ ਵੀ ਖਬਰਾਂ ਤੁਸੀਂ ਫੇਸਬੁੱਕ ਤੇ ਦੇਖਦੇ ਨਾ, ਉਹਨਾਂ ਤੇ ਕੋਈ ਯਕੀਨ ਨਾ ਕਰੋ। ਕਿਤੇ ਕਿਤੇ ਇੱਕ ਅੱਧਾ ਵਧੀਆ ਬੰਦੇ ਨੇ ਜਿਹੜੇ ਵਧੀਆ ਗੱਲ ਦੱਸਦੇ ਨੇ, ਬਾਕੀ ਦੇ ਸਭ ਡਰਾਉਣ ਵਾਲੇ ਹੀ ਨੇ।
ਸਾਰੇ ਡਰਾਉਣ ਵਾਲੇ ਨੇ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਗੱਲ ਕਰਨ
ਬਹੁਤ ਬਹੁਤ ਧੰਨਵਾਦ। ਆਪਾਂ ਇਦਾਂ ਹੀ ਅੱਗੇ ਤੋਂ, ਅੱਜ ਆ ਪਹਿਲਾ ਹੈ ਆਪਣਾ PODCAST, ਚਲੋ ਕਿ ਗਾਂਹ ਵੀ ਨਵੀਂ ਨਵੀਆਂ ਗੱਲਾਂ, ਨਵੇਂ ਨਵੇਂ ਵਿਚਾਰ ਲੈ ਕੇ ਜ਼ਰੂਰ ਪੇਸ਼ ਹੋਵਾਂਗੇ ਤੇ ਜ਼ਰੂਰ ਤੇ ਗਾਂਹ ਵੀ ਸ਼ੇਅਰ ਕਰਿਓ।
ਲਈ ਵਿਚਾਰ ਤੇ ਸਾਰੇ ਜਣੇ ਪਿਆਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਪਲੀਜ਼।